ਇੱਕ ਨਵੀਂ ਤਸਵੀਰ ਲੈ ਕੇ ਮੈਂ ਪੇਸ਼ ਹੋਇਆ ਅ, ਪਿੰਡ ਝੁੱਗੇ ਗੁਲਾਬ ਸਿੰਘ, ਜ਼ਿਲ੍ਹਾ Fazilka. ਤਾਂ ਇੱਕ ਪਾਸੇ ਜਿਹੜੀ ਹੜ੍ਹਾਂ ਦੀ ਮਾਰ ਲਗਾਤਾਰ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਖਤਮ ਕਰ ਦਿੱਤੀ ਹੈ, ਉਧਰ ਜਿੰਨੇ ਵੀ ਮਕਾਨ ਸੀ, ਫਸਲ ਸੀ, ਸਾਰੀ ਬਰਬਾਦ। ਦੂਜੇ ਪਾਸੇ ਜਿਹੜੇ ਪਾਸੇ ਹੜ੍ਹ ਨਹੀਂ ਆਏ, ਉਧਰ ਜਿਹੜਾ ਮੀਂਹ ਭਾਰੀ ਅ, ਪੈਣ ਨਾਲ, ਲਗਾਤਾਰ ਪੈਣ ਨਾਲ ਜਿਹੜੇ ਮਕਾਨਾਂ ਨੂੰ ਡੇਗਦਾ ਜਾ ਰਿਹਾ ਆ। ਪਿੱਛੇ ਵੀ ਅਸੀਂ ਖਬਰਾਂ ਲਾਈਆਂ, ਆਪਾਂ ਗੱਲ ਕਰੀਏ ਬਹਿ ਖਾਸ ਦੀ ਤਾਂ ਉੱਥੇ ਵੀ ਮਕਾਨ ਡਿੱਗ ਰਿਹਾ ਸੀ। ਆਪਾਂ ਗੱਲ ਕਰੀਏ ਟਾਣੀ ਮੋਹਣਾ ਰਾਮ ਦੀ ਤਾਂ ਉੱਥੇ ਵੀ ਕੱਲ੍ਹ ਇੱਕ ਮਕਾਨ ਡਿੱਗਿਆ ਸੀ। ਤਾਂ ਹੁਣ ਆਪਾਂ ਖੜੇ ਆ ਝੁੱਗੇ ਗੁਲਾਬ ਸਿੰਘ ਦੇ ਵਿੱਚ, ਜ਼ਿਲ੍ਹਾ Fazilka ਦੇ ਵਿੱਚ। ਇੱਥੇ ਵੀ ਇੱਕ ਮਕਾਨ ਅ, ਡਿੱਗ ਚੁੱਕਿਆ ਤੇ ਬਾਕੀ ਮਕਾਨਾਂ ਨੂੰ ਤਰੇੜਾਂ ਪੈ ਚੁੱਕੀਆਂ ਨੇ। ਕਿਸੇ ਵਕਤ ਵੀ ਉਹ ਮਕਾਨ ਡਿੱਗ ਸਕਦੇ ਨੇ, ਖਤਰਾ ਲਗਾਤਾਰ ਜਿਹੜਾ ਮੰਡਰਾ ਰਿਹਾ। ਮੈਂ ਤੁਹਾਨੂੰ ਦਿਖਾਣਾ ਤਸਵੀਰਾਂ ਆ, ਤੁਸੀਂ ਦੇਖੋ ਮਕਾਨ ਕਿਸ ਤਰ੍ਹਾਂ ਅ, ਪਾੜ ਚੁੱਕੇ ਨੇ ਭਾਰੀ ਬਾਰਿਸ਼ ਪੈਣ। ਆ ਜ਼ਰੂਰ ਇੱਥੇ ਥੋੜਾ ਜਿਹਾ ਜ਼ੂਮ ਕਰਕੇ ਦਿਖਾਓ, ਦੇਖੋ ਆਹ ਮਕਾਨ ਤੁਸੀਂ ਕਿੱਦਾਂ ਪਾੜ ਗਏ ਸਾਰੇ। ਤਾਂ ਆਹ ਦੇਖੋ ਹਾਲਾਤ ਮਕਾਨਾਂ ਦੇ, ਆਹ ਬਿਲਕੁਲ ਕੰਧ ਪਿੱਛੇ ਹਟ ਚੁੱਕੀ ਹੈ, ਤਾਂ ਕਿਸੇ ਵਕਤ ਵੀ ਇਹ ਆ, ਥੱਲੇ ਡਿੱਗ ਸਕਦੀ ਹੈ। ਇੱਧਰ ਆ ਤੁਸੀਂ ਦੇਖੋ ਆਸਮਾਨ ਆ ਕੇ ਥੋੜਾ ਜਿਹਾ ਦੂਰ ਇੱਥੇ ਰੋਕ ਕੇ ਰੱਖਿਆ ਜੇ ਕੈਮਰਾ। ਆ ਤੁਸੀਂ ਕਿੱਡੀ ਵੱਡੀ ਇੱਕ ਜਿਹੜੀ ਨਾ ਤਰੇੜ ਆ, ਕੰਧ ਜਿਹੜੀ ਪਿੱਛੇ ਹਟ ਗਈ, ਤਾਂ ਇੱਕ ਬਹੁਤ ਵੱਡਾ ਰਿਸਕ ਹੈ। ਇੱਧਰ ਤੁਸੀਂ ਦੇਖੋ ਗਾਰਡਰ ਨੂੰ, ਬਹੁਤ ਹਾਲਾਤ ਖਸਤਾ ਨੇ, ਕਿਸੇ ਵਕਤ ਵੀ ਗਾਰਡਰ ਥੱਲੇ ਆ ਸਕਦਾ ਹੈ। ਸਾਡੇ ਖਬਰ ਕਰਦੇ ਕਰਦੇ ਸਮੇਂ ਵੀ ਗਾਰਡਰ ਥੱਲੇ ਆ ਸਕਦਾ, ਤਾਂ ਅਸੀਂ ਵੀ ਰਿਸਕ ਦੇ ਥੱਲੇ ਹੈਗਾ, ਕਿਸੇ ਵਕਤ ਵੀ ਦੁਰਘਟਨਾ ਜਿਹੜੀ ਆ ਵਾਪਰ ਸਕਦੀ ਹੈ। ਇੱਧਰ ਤੁਸੀਂ ਦੇਖੋ ਹਾਲਾਤ ਜਿਹੜੇ ਨੇ ਬਾਲਿਆਂ ਦੇ, ਬਿਲਕੁਲ ਖਤਮ ਹੋ ਚੁੱਕੇ ਨੇ, ਬਾਲੇ ਖਾ ਚੁੱਕੇ ਨੇ। ਤਾਂ ਆਹ ਤੁਸੀਂ ਦੇਖੋ ਆਹ ਵਾਲੀ ਕਿੱਡੀ ਵੱਡੀ ਤਰੇੜ, ਆਹ ਕੰਧ ਦੇਖੋ ਪਿੱਛੇ ਹਟ ਚੁੱਕੀ ਹੈ। ਆਹ ਤੁਸੀਂ ਅ, ਪਿੱਛੇ ਦੇਖ ਸਕਦੇ ਹੋ, ਆਹ ਰੋਸ਼ਨੀ ਆ ਰਹੀ ਜਿਹੜੀ ਸੂਰਜ ਦੀ, ਬਿਲਕੁਲ ਇਹ ਖਤਮ ਹੈ। ਤਾਂ ਖਬਰ ਕਰਦੇ ਕਰਦੇ ਵੀ ਰਿਸਕ ਹੈ ਸਾਨੂੰ, ਕਿਉਂਕਿ ਖਬਰ ਕਰਦੇ ਵੀ ਇਹ ਸਾਡੇ ਉੱਪਰ ਡਿੱਗ ਸਕਦਾ, ਪਰ ਫਿਰ ਵੀ ਹਾਲਾਤ ਜਿਹੜੇ ਆਪਾਂ ਦਿਖਾਉਣੇ ਨੇ, ਅ, ਦਿਖਾਵਾਂਗੇ ਤਾਂ ਤਾਂ ਹੀ ਜਿਹੜੀ ਗੱਲ ਪ੍ਰਸ਼ਾਸਨ ਤੱਕ ਤੇ ਦਾਨੀ ਵੀਰ ਤੱਕ ਪਹੁੰਚੇਗੀ। ਤਾਂ ਜਿਹੜਾ ਆਹ ਵਾਲਾ ਮਕਾਨ ਦੀ ਆਪਾਂ ਗੱਲ ਕਰੀਏ, ਇਹ ਤਾਂ ਬਿਲਕੁਲ ਖਤਮ ਹੋ ਗਿਆ ਜੀ। ਆਹ ਤੁਸੀਂ ਦੇਖ ਸਕਦੇ ਹੋ ਮਕਾਨ ਦਾ ਮਲਬਾ, ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਓ। ਆਹ ਮਕਾਨ ਦੀਆਂ ਕੰਧਾਂ, ਆਹ ਤੁਸੀਂ ਦੇਖੋ, ਆਹ ਮਕਾਨ ਦੀਆਂ ਕੰਧਾਂ ਡਿੱਗੀਆਂ ਪਈਆਂ ਨੇ ਜੀ। ਤੇ ਇੱਧਰ ਤੁਸੀਂ ਦਾ- ਕੈਮਰਾ ਲਾ ਕੇ ਦਿਖਾਓ, ਆਹ ਸਾਰੀ ਕੰਧ ਜਿਹੜੀ ਖੁਰ ਚੁੱਕੀ ਹੈ, ਕਿਸੇ ਵਕਤ ਵੀ ਐਨ ਡਿੱਗ ਸਕਦੀ ਹੈ। ਉੱਪਰੋਂ ਆ ਤੁਸੀਂ ਦੇਖੋ, ਤਾਂ ਇਹ ਹਾਲਾਤ ਨੇ। ਇੱਧਰ ਆ ਜਿਹੜੀ ਕੰਧਾਂ ਡਿੱਗੀਆਂ ਪਈਆਂ ਨੇ ਮਕਾਨ ਦੀਆਂ ਆਰਾਮ ਨਾਲ। ਤਾਂ ਇੱਧਰ ਤੁਸੀਂ ਲਾਓ ਕੈਮਰਾ, ਆਹ ਤੁਸੀਂ ਦੇਖੋ ਹਾਲਾਤ। ਤਾਂ ਜਿਹੜੇ ਇਹ ਅ, ਜਿਹੜੇ ਬਾਲੇ ਵਗੈਰਾ ਸੀ, ਉਹ ਸਾਰਾ ਇਹਨਾਂ ਨੇ ਕ- ਕ- ਚੱਕ ਕੇ ਪਾਸੇ ਕਰਤੇ ਤੇ ਆਹ ਕੰਧਾਂ ਜਿਹੜੀ ਡਿੱਗ ਚੁੱਕੀਆਂ ਨੇ। ਆਹ ਦੇਖੋ, ਆਹ ਕੰਧ ਵੀ ਕੱਚੀ ਕੰਧ ਹੈ। ਇਹ ਸਾਰਾ ਇੱਥੇ ਇੱਕ ਮਕਾਨ ਸੀ ਜਿਹੜਾ ਡਿੱਗ ਚੁੱਕਿਆ ਹੈ ਬਾਰਿਸ਼ ਦੇ ਨਾਲ। ਤਾਂ ਬਹੁਤ ਹਾਲਾਤ ਮਾੜੇ ਨੇ। ਮੈਂ ਮੌਜੂਦ ਹਾਂ ਪਿੰਡ ਝੁੱਗੇ ਗੁਲਾਬ ਸਿੰਘ, ਜ਼ਿਲ੍ਹਾ Fazilka. ਇੱਧਰ ਤੁਸੀਂ ਦੇਖੋ ਬਿਲਕੁਲ ਪਾਟੇ ਪਏ ਨੇ ਮਕਾਨ, ਇਹ ਵੀ ਖਤਰਾ ਹੈ। ਤਾਂ ਇਹ ਵਾਲਾ ਜਿਹੜਾ ਬਾਈ ਹੈ, ਹਾਂ, ਪੈਂਚਰ ਲਾ ਕੇ ਆਪਣਾ ਗੁਜ਼ਾਰਾ ਜਿਹੜਾ ਕਰਦਾ ਹੈ, ਤੇ ਹਾਲਾਤ ਇੰਨੇ ਕੁ ਮਾੜੇ ਨੇ। ਆਪਾਂ ਇਸ ਮਕਾਨ ਆਹ ਤੁਸੀਂ ਦੇਖੋ, ਇਹ ਹਾਲਾਤ ਨੇ। ਆਹ ਸਾਰਾ ਥਾਂ ਥਾਂ ਤੋਂ ਤਰੇੜਾਂ, ਥਾਂ ਥਾਂ ਤੋਂ ਮਕਾਨ ਜਿਹੜਾ ਪਾਟ ਗਿਆ। ਆ ਉੱਪਰ ਤੁਸੀਂ ਦੇਖੋ, ਇਹ ਕਿਸੇ ਵਕਤ ਵੀ ਕੰਧ ਪਰੇ ਜਾ ਕੇ ਇਹ ਡਿੱਗ ਸਕਦੀ ਹੈ। ਇਹ ਹਾਲਾਤ ਨੇ ਪਿੰਡ ਝੁੱਗੇ ਗੁਲਾਬ ਸਿੰਘ, ਜ਼ਿਲ੍ਹਾ ਫਾਜ਼ਿਲਕਾ ਦੇ। ਤਾਂ ਸਾਰਾ ਪਰਿਵਾਰ ਸਾਡੇ ਨਾਲ ਮੌਜੂਦ ਹੈ, ਆਪਾਂ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਕੀ ਹਾਲਾਤ ਨੇ, ਕਿਵੇਂ ਸਰਕਲ ਚੱਲਦਾ ਹੈ ਘਰ ਦਾ। ਤਾਂ ਪਰਿਵਾਰ ਜਿਹੜਾ ਅ, ਮੇਰੇ ਨਾਲ ਅ, ਮੌਜੂਦ ਹੈ ਪਿੰਡ ਝੁੱਗੇ ਗੁਲਾਬ ਸਿੰਘ, ਜ਼ਿਲ੍ਹਾ ਫਾਜ਼ਿਲਕਾ। ਤਾਂ ਸਾਰੀ ਗੱਲਬਾਤ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਹੁਣ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਗੁਜ਼ਾਰਾ ਕਰ ਰਿਹਾ, ਇਹ ਸਾਰਾ ਨੁਕਸਾਨ ਕਿਸ ਤਰ੍ਹਾਂ ਹੋਇਆ, ਇਹਨਾਂ ਨਾਲ ਆਪਾਂ ਕਰਦੇ ਹਾਂ ਜੀ ਗੱਲਬਾਤ। ਹਾਂਜੀ ਕੁੜੀਆਂ, ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਸਿਮਰਨ।
ਜੀ। ਪਿੰਡ?
ਪਿੰਡ ਸਾਡਾ ਝੁੱਗੇ ਗੁਲਾਬ ਹੈ।
ਜੀ, ਆ ਕਿਵੇਂ ਸਾਰਾ ਨੁਕਸਾਨ ਹੋਇਆ, ਕਿਵੇਂ ਸੜੀ ਅ, ਤੁਹਾਡੇ ਮਕਾਨ ਸਾਰੇ ਫਟ ਗਏ, ਇਧਰ ਡਿੱਗ ਪਿਆ ਜੀ? ਜੀ।
ਸਰ, ਜਦੋਂ ਬਾਰਿਸ਼ ਆਉਣ ਕਾਰਨ ਬਾਲੇ ਵੀ ਸਾਡੇ ਡਿੱਗ ਗਏ ਸੀ ਤੇ ਕਾਫੀ ਨੁਕਸਾਨ ਹੋ ਗਿਆ।
ਹਾਂਜੀ।
ਸੰਦੂਕ ਵਗੈਰਾ, ਸਾਡੇ ਕੱਪੜੇ ਸਾਰੇ, ਕਣਕ, ਆਟਾ ਸਾਰਾ ਕੁਝ ਇੱਧਰ ਗਿਆ ਸੀ। ਸਾਰਾ ਡਿੱਗ ਕੇ ਨੁਕਸਾਨ ਕਾਫੀ ਹੋ ਗਿਆ। ਆਹ ਦੇਖੋ, ਆਹ ਵੀ ਮਕਾਨ ਡਿੱਗ ਗਿਆ। ਇੱਧਰੋਂ ਬਾਲੇ ਦੀ ਛੱਤ ਵੀ ਚੋਂਦੀ ਹੈ। ਇੱਧਰ ਇੱਕ ਮਕਾਨ ਸੀ, ਦਰਾੜਾਂ ਪਈਆਂ ਹੋਈਆਂ ਨੇ, ਇੱਕ ਹੀ ਕਮਰੇ 'ਚ ਸੌਂਦੇ, ਉਹ ਵੀ ਦਰਾੜਾਂ ਪਈਆਂ ਨੇ। ਜਦੋਂ ਬਾਰਿਸ਼ ਆਉਂਦੀ ਹੈ ਤਾਂ ਉਹ ਵੀ ਮਕਾਨ ਚੋਂਦਾ। ਮਤਲਬ ਸਾਡਾ ਘਰ ਦਾ ਗੁਜ਼ਾਰਾ ਮੁਸ਼ਕਿਲ ਹੁੰਦਾ। ਮੇਰੇ ਪਾਪਾ, ਸਾਡੀ ਦੁਕਾਨ ਹੈਗੀ, ਪਾਪਾ ਪੈਂਚਰ ਲਗਾਉਂਦੇ ਨੇ ਤੇ ਘਰ ਦਾ ਗੁਜ਼ਾਰਾ ਮੁਸ਼ਕਿਲ ਹੁੰਦਾ ਹੈ।
ਹਾਂ।
ਤੇ ਸਾਡੀ ਜਿਹੜੀ ਫਸਲ ਸੀ ਤੇਜਾ ਰੇਲਾ, ਉਹ ਵੀ ਡੁੱਬ ਗਈ ਆ। ਸਾਨੂੰ ਉਹਦੇ ਤੋਂ ਉਮੀਦ ਸੀ।
ਠੀਕ ਹੈ।
ਤੇ ਸਾਡੀ ਹੈਲਪ ਕੀਤੀ ਜਾਵੇ। ਅਸੀਂ ਮਕਾਨ ਤਾਂ ਪਾ ਨਹੀਂ ਸਕਦੇ। ਮੇਰੇ ਅਸੀਂ ਤਿੰਨ ਭੈਣਾਂ ਹੈ ਤੇ ਦੋ ਮੇਰੇ ਵੀਰੇ ਨੇ, ਛੋਟੇ ਨੇ।
ਹੂੰ।
ਤੇ ਜੋ ਵੀ ਅ, ਸਾਡੀ ਹੈਲਪ ਕਰ ਸਕਦੇ ਨੇ, ਕੀਤੀ ਜਾਵੇ।
ਜੀ, ਤੁਸੀਂ ਪ੍ਰਸ਼ਾਸਨ ਤੇ ਦਾਨੀ ਵੀਰਾਂ ਕੋਲ ਮਤਲਬ ਹੈਲਪ ਮੰਗਦੇ ਹੋ?
ਹਾਂਜੀ, ਕਿ ਸਾਡਾ ਮਕਾਨ ਬਣਾਇਆ।
ਤੁਸੀਂ ਪੜ੍ਹਦੇ ਹੋ ਸਕੂਲ ਦੇ ਵਿੱਚ?
ਹਾਂਜੀ।
ਕਿਹੜੀ ਕਲਾਸ ਵਿੱਚ?
ਮੇਰੀ ਵੈਸੇ ਗ੍ਰੈਜੂਏਸ਼ਨ ਕੰਪਲੀਟ ਹੈ।
ਹਾਂਜੀ।
ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੀ ਪਈ ਹਾਂ।
ਠੀਕ ਹੈ।
ਹਾਂਜੀ।
ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਛੋਟੇ ਛੋਟੇ ਜਿਹੜੇ ਬੱਚੀਆਂ ਨੇ, ਮਤਲਬ ਅਜੇ ਪੜ੍ਹਦੇ ਨੇ, ਅਜੇ ਕੋਈ ਅ, ਰੁਜ਼ਗਾਰ ਇਹਨਾਂ ਕੋਲ ਨਹੀਂ ਹੈਗਾ। ਤਿੰਨ ਭੈਣਾਂ ਨੇ, ਦੋ ਅ, ਭਰਾ ਨੇ, ਉਹ ਛੋਟੇ ਨੇ ਜੀ, ਕੰਮ ਨਹੀਂ ਕਰ ਸਕਦੇ। ਪਾਪਾ ਜਿਹੜਾ ਇਹਨਾਂ ਦਾ ਹੈ, ਉਹ ਪੈਂਚਰ ਲਾ ਕੇ ਥੋੜਾ ਬਹੁਤਾ ਜਿਹੜਾ ਤੋਰੀ ਫੁਲਕਾ ਕਰਦਾ ਚੱਲ ਰਿਹਾ। ਤਾਂ ਕਮਰਾ ਸੀ, ਮਕਾਨ ਸੀ, ਚਲੀ ਅ, ਸਰਕਲ ਚੱਲ ਰਿਹਾ ਸੀ, ਕੋਈ ਐਡੀ ਗੱਲ ਨਹੀਂ ਸੀ, ਪਰ ਜਦੋਂ ਹੁਣ ਮਕਾਨ ਡਿੱਗ ਪਿਆ, ਹੁਣ ਖਤਮ ਹੋ ਗਿਆ, ਹੁਣ ਤਾਂ ਜਾਨ ਦਾ ਰਿਸਕ ਹੈ, ਕਿਉਂਕਿ ਆ ਤੁਸੀਂ ਆ, ਮੈਂ ਤੁਹਾਨੂੰ ਤਸਵੀਰਾਂ ਦਿਖਾਈਆਂ ਪਹਿਲਾਂ, ਕੰਧਾਂ ਸਾਰੀਆਂ ਫਟ ਗਈਆਂ, ਕੰਧਾਂ ਪਿੱਛੇ ਹਟ ਗਈਆਂ, ਉਹ ਕਿਸੇ ਵਕਤ ਵੀ ਅ, ਡਿੱਗ ਸਕਦੀ ਹੈ। ਹੁਣ ਜਦੋਂ ਅੰਦਰ ਸੌਣਗੇ ਤੇ ਇੱਕ ਰਿਸਕ ਹੈ। ਤਾਂ ਨਾਲ ਆਪਣੇ ਇਹਨਾਂ ਦੇ ਮਾਤਾ ਜੀ ਖੜੇ ਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਮਾਤਾ ਜੀ ਤੁਹਾਡਾ?
ਸੰਤੋ।
ਕੀ ਨੁਕਸਾਨ ਆਪਣਾ ਹੋਇਆ ਜੀ?
ਨੁਕਸਾਨ ਆਪਣੇ, ਅਸੀਂ ਅੰਦਰ ਪਏ ਸੀ, ਬੱਚਿਆਂ ਨੂੰ ਬੜੀ ਮੁਸ਼ਕਲ ਕੱਢਿਆ ਸੀ।
ਜੀ। ਹਾਂਜੀ, ਮਕਾਨ ਡਿੱਗ ਗਿਆ ਜੀ।
ਤੇ ਹਾਂ, ਮਕਾਨ ਡਿੱਗ ਪਏ ਸੀ।
ਹਾਂਜੀ। ਠੀਕ ਹੈ।
ਤੇ ਹਾਲਾਤ ਬਹੁਤ ਮਾੜੇ ਨੇ। ਮਾੜਾ ਮੋਟਾ ਚੱਲਦਾ ਸੀ ਰੋਟੀ ਦਾ ਸਰਕਲ, ਤੇ ਉਹ ਵੀ ਹੁਣ ਖਤਮ, ਕਮਰੇ ਹੁਣ ਨਹੀਂ ਪਾ ਸਕਨੇ।
ਹੂੰ।
ਸਾਨੂੰ ਹੈਲਪ ਕੀਤੀ ਜਾਵੇ ਕਮਰਿਆਂ ਬਾਰੇ।
ਠੀਕ ਹੈ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਆਹ ਤਸਵੀਰਾਂ ਜਿਹੜੀਆਂ ਭਾਵੁਕ ਕਰਨ ਵਾਲੀਆਂ ਹੈਗੀਆਂ ਨੇ। ਅਸੀਂ ਜਦੋਂ ਸਵਾਲ ਕਰਦੇ ਹਾਂ, ਅਸੀਂ ਖੁਦ ਭਾਵੁਕ ਹੋ ਜਾਂਦੇ ਹਾਂ ਜਦੋਂ ਅਸੀਂ ਇਹਨਾਂ ਦਾ ਦੁੱਖ ਦਰਦ ਦੇਖਦੇ ਹਾਂ।
ਹਾਂ।
ਫਾਜ਼ਿਲਕਾ ਬਾਰਡਰ ਪੱਟੀ ਦਾ। ਹਾਂਜੀ
ਹਾਂਜੀ, ਬੱਚੇ ਛੋਟੇ ਆ।
ਜੀ।
ਹਾਂ, ਬੱਚੇ ਮਿਹਨਤ ਨਹੀਂ ਕਰ ਸਕਦੇ ਵਿਚਾਰੇ। ਹਾਂਜੀ।
ਤਾਂ ਗੱਲ ਕੀ ਹੈ, ਕੋਈ ਐਡੀ ਗੱਲ ਨਹੀਂ, ਬੱਚੇ ਛੋਟੇ ਆ ਜੀ, ਆ ਗੁੜੀਆਂ ਨੇ, ਇਹ ਪੜ੍ਹੀ ਜਾਂਦੀਆਂ ਨੇ ਤੇ ਜਿਹੜਾ ਬਾਈ ਹੈ ਉਹ ਸਿਰਫ ਅਜੇ ਪੈਂਚਰ ਲਾ ਕੇ ਤੋਰੀ ਫੁਲਕਾ ਜਿਹੜਾ ਘਰ ਦਾ ਸਰਕਲ ਥੋੜਾ ਬਹੁਤਾ ਚੱਲਦਾ ਤੇ ਮਕਾਨ ਬਣਾਉਣਾ ਔਖਾ ਹੈ। ਤਾਂ ਕਿਤੇ ਨਾ ਕਿਤੇ ਜੇਕਰ ਕੋਈ ਦਾਨੀ ਵੀਰ ਜਾਂ ਪ੍ਰਸ਼ਾਸਨ ਸਰਕਾਰ ਜ਼ਰੂਰ ਇਹਨਾਂ ਦੀ ਜਿਹੜੀ ਗੱਲ ਸੁਣੇ, ਇਹਨਾਂ ਦੀ ਸਾਰ ਲਵੇ। ਮੈਂ ਨੰਬਰ ਵਗੈਰਾ ਸਾਰਾ ਕੁਝ ਫਲੈਸ਼ ਇਹਨਾਂ ਦਾ ਕਰ ਦੇਵਾਂਗਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇੱਥੇ ਮੌਕੇ ਤੇ ਆ ਕੇ ਤੁਸੀਂ ਹਾਲਾਤ ਦੇਖੋ। ਹਾਲਾਤ ਦੇਖ ਕੇ ਤਾਂ ਫਿਰ ਜੇ ਤੁਹਾਨੂੰ ਲੱਗਦਾ ਵੀ ਹੈਲਪ ਕਰਨੀ ਚਾਹੀਦੀ ਤਾਂ ਤੁਹਾਨੂੰ ਕਰਨੀ ਚਾਹੀਦੀ। ਅੱਗੇ ਆਪਾਂ ਗੁੜੀਆਂ ਨਾਲ ਫੈਮਿਲੀ ਨਾਲ ਗੱਲ ਕੀਤੀ ਸੀ, ਹੁਣ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਉਹ ਵੀ ਸਾਡੇ ਨਾਲ ਮੌਜੂਦ ਨੇ। ਆਪਾਂ ਇਹਨਾਂ ਕੋਲ ਜਾਣਦੇ ਹਾਂ ਕਿਸ ਤਰ੍ਹਾਂ ਬਾਰਿਸ਼ ਵਗੈਰਾ ਕਿਵੇਂ ਮਕਾਨ ਡਿੱਗਿਆ ਤੇ ਕਿੰਨਾ ਕੁ ਨੁਕਸਾਨ ਹੋ ਗਿਆ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਈ ਜਗੀਰ ਸਿੰਘ ਮੇਰਾ ਨਾਮ, ਪਿੰਡ ਗੁਲਾਬ ਚੁੱਗਿਆ।
ਪਿੰਡ ਜੀ? ਹਾਂਜੀ, ਕਿਵੇਂ ਆਪਣਾ ਸਾਰਾ ਨੁਕਸਾਨ ਹੋਇਆ ਜੀ?
ਇਹ ਜੀ ਰਾਤ ਅਸੀਂ ਸੋ ਸੋਏ ਪਏ ਸੀ, ਸੌਂ ਪਏ ਤੇ ਰਾਤ ਨੂੰ ਬਾਰਿਸ਼ ਲੱਗੀ ਸੀ, ਮੱਠੀ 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 ਚੱਲਦੀ ਸੀ। ਅਸੀਂ ਕਿਹਾ ਚੱਲ ਸਹੀ ਚੱਲਦੀ ਪਈ ਹੈ। ਜਦੋਂ ਅੰਦਰ ਉੱਪਰੋਂ ਚੋਣ ਲੱਗ ਗਿਆ, ਮੈਂ ਜਾ ਕੇ ਛੱਤ ਤੇ ਦੇਖਣ ਗਿਆ, ਤਿੰਨ ਵਜੇ ਦੀ ਰਾਤ ਦੇ ਟਾਈਮ ਸੀ। ਤਿੰਨ ਵਜੇ ਬਾਲਾ ਟੁੱਟਿਆ, ਮੈਂ ਡਿੱਗ ਪਿਆ ਥੱਲੇ। ਡਿੱਗੇ ਤੋਂ ਬਾਅਦ ਫਿਰ ਕੀ ਕੰਮ ਹੋਇਆ, ਸਾਡੇ ਪਾਣੀ ਅੰਦਰ ਆਉਣ ਲੱਗ ਪਿਆ। ਉੱਤੇ ਤਰਪਾਲ ਤਾਂ ਮਾੜੀ ਮੋਟੀ ਟੋਟਾ ਹੈਗਾ ਸੀ ਪਾਇਆ, ਉਹਦੇ ਨਾਲ ਨਹੀਂ ਰੁਕਿਆ ਪਾਣੀ। ਪਾਣੀ ਅੰਦਰ ਆ ਗਿਆ, ਫਟਾਫਟ ਅਸੀਂ ਸਮਾਨ ਕੱਢਿਆ, ਬਾ- ਬਾਕੀ ਦੇ ਬਾਲਿਆਂ ਨਾਲ ਡਿੱਗ ਪੈਣਗੇ। ਸਾਰਾ ਸਮਾਨ ਕੱਢ ਕੇ ਬਾਹਰ ਇੱਧਰ ਰੱਖ ਲਿਆ ਵੀ ਚੱਲ ਇੱਕ ਕਮਰਾ ਸਹੀ ਹੈਗਾ, ਆਪਾਂ ਇਹਦੇ ਵਿੱਚ ਰਹਿ ਜਾਂਦੇ ਹਾਂ। ਜਦੋਂ ਉਹ ਹੋਇਆ ਸਾਰਾ, ਅਸੀਂ ਰਾਤੀ ਰਾਤੀ ਸਮਾਨ ਕੱਢਿਆ, ਸਵੇਰੇ ਪੰਜ ਵੱਜ ਗਏ ਸਾਨੂੰ ਸਮਾਨ ਕੱਢਦੇ। ਸਾਰੇ ਇੱਥੇ ਪੜਾ ਕਰਕੇ ਡਿੱਗੀ ਪਰਲੀ ਕੰਧ ਪਰੇ ਨੂੰ, ਉਹ ਡਿੱਗੀ ਤੇ ਇਧਰਲੇ ਨੂੰ ਦਰੇੜ ਆ ਗਈ ਤਾਂ ਅਸੀਂ ਸਾਰਿਆਂ ਨੂੰ ਬਾਹਰ ਕੱਢਿਆ।
ਹੂੰ
ਮੈਂ ਕਿਹਾ ਇੱਥੇ ਆਪਾਂ ਗੈਲਰੀ 'ਚ ਆ ਜਾਂਦੇ ਹਾਂ। ਗੈਲਰੀ 'ਚ ਆ ਦੇਖ ਲਓ ਸਾਰੇ ਹਾਲਾਤ ਕਿਵੇਂ ਹੈਗੇ ਆ।
ਹੂੰ
ਤੇ ਇੱਥੇ ਵੀ ਸਾਨੂੰ ਐ ਹੈਗਾ ਸੀ ਮਤਲਬ ਰਹਿਣ ਦਾ, ਪਾਣੀ ਪਾਣੀ ਹੋ ਗਿਆ ਅੰਦਰ, ਇੱਧਰ ਵੜ ਗਿਆ ਇੱਧਰ।
ਤੁਸੀਂ ਆ ਵੀ ਸਾਰਾ ਸਮਾਨ ਬਾਹਰ ਕੱਢ
ਇਹ ਸਮਾਨ ਕੱਢਿਆ, ਆ ਦੇਖੋ ਨਾ ਇੱਧਰ ਵੀ ਸਾਰੇ ਤਰੇੜਾਂ ਪੈ ਗਈਆਂ, ਆ ਹੋ ਗਿਆ। ਫਿਰ ਇਹ ਨਾ ਤਾਂ ਅਸੀਂ ਇਸੇ 'ਚ ਵੜ ਸਕਦੇ ਤੇ ਨਾ ਉਸੇ 'ਚ।
ਹੂੰ ਹੂੰ ਹੂੰ
ਅਸੀਂ ਅੱਗੇ ਇੱਥੇ ਹੈਗੇ ਸੀ ਵੀ ਇੱਥੋਂ ਭੱਜ ਕੇ ਬਾਹਰ ਤਾਂ ਨਿਕਲ ਜਾਵਾਂਗੇ। ਜਿਹੜਾ ਹੈਗਾ ਮ, ਪਾਣੀ ਆ ਉਹ ਪਿੱਛੇ ਹਟ ਗਏ ਪਰ ਹਾਂਜੀ, ਹੁਣ ਅੰਦਰ ਖਤਰਾ ਹੀ ਹੈ ਅੰਦਰ ਵੀਰ, ਅੰਦਰ ਨਹੀਂ ਜਾ ਸਕਦੇ ਆਪਾਂ।
ਆਹ ਕੰਧ ਯਾਰ ਬੜੀ ਬਹੁਤ ਜ਼ਿਆਦਾ ਪਿੱਛੇ ਹਟ ਕੇ ਅੱਗੇ ਹੋਏ ਆ ਦੇਖੋ। ਹਾਂ,
ਆਹ ਦੇਖੋ ਨਾ ਮੋਰੇ ਕਿੰਨੇ ਹੋਏ ਆ ਵਿੱਚ।
ਹੂੰ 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 ਹੂੰ
ਅਸੀਂ ਲਿੰਬਿਆ ਤਾਂ ਹੈ ਪਾਣੀ ਨਾਲ, ਉਹ ਨਹੀਂ ਲਿੰਬਿਆ ਕੰਮ ਚੱਲਦਾ ਹੈਗਾ। ਤੇ ਉਧਰ ਕਮਰਾ ਸਾਰਾ ਡਿੱਗ ਪਿਆ ਨੀਚੇ। ਫਿਰ ਇੱਥੇ ਸਮਾਨ ਰੱਖੇ ਰੱਖਿਆ ਹੁਣ।
ਆ ਜਾਓ ਬਾਹਰ, ਆ ਜਾਓ, ਐਮਰਜੈਂਸੀ ਕੇ ਅੰਦਰ ਆਪਾਂ ਨੂੰ ਇੱਥੇ ਆ ਕੇ ਗੱਲ ਕਰੋ ਬਾਹਰ ਆ ਕੇ।
ਹਾਂਜੀ ਹਾਂਜੀ ਹਾਂਜੀ, ਉਹ ਸਮਾਨ ਅਸੀਂ ਬਾਹਰ ਕੱਢ ਕੇ ਰੱਖਿਆ ਹੈ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਕੀ ਕੰਮ ਹੋਇਆ, ਸਾਡੇ ਤੇ ਤੇਜਾ ਰੇਲੇ ਤਿੰਨ ਨੰਬਰ ਗੱਠੀ ਪੈਲੀ ਹੈਗੀ ਹੈ, ਅੱਠ ਕਨਾਲਾਂ ਸੋਲਾਂ ਮਰਲੇ ਹੈਗੀ ਹੈ ਜਿਹੜੀ ਮੇਰੇ ਨਾਂ ਚੱਲਦੀ ਹੈ।
ਹੂੰ
ਅੱਛਾ, ਉਹ ਉਹਦੇ ਤੇ ਦਸ ਦਸ ਫੁੱਟ ਪਾਣੀ ਹੈ। ਪਹਿਲਾਂ ਲਾਇਆ ਸੀ ਝੋਨਾ, ਪਾਣੀ ਆਇਆ, ਉਹ ਬਾਰਿਸ਼ ਨਾਲ ਹੀ ਖਤਮ ਹੋ ਗਿਆ। ਫਿਰ ਦੁਬਾਰਾ ਲਾਇਆ, ਉਹ ਫਿਰ ਵੀ ਹੁਣ ਪਾਣੀ ਆਇਆ। ਨਾ ਤਾਂ ਉਧਰ ਕੰਮ ਚੱਲਦਾ, ਇੱਧਰ ਪੈਂਚਰਾਂ ਦਾ ਵੀ ਕੰਮ ਨਹੀਂ ਚੱਲਦਾ, ਇਹਦੇ ਨਾਲ ਗੁਜ਼ਾਰਾ ਮਸੇ ਹੁੰਦਾ। ਮੈਂ ਕਹਿੰਦਾ ਚੱਲ ਬਾਰਡਰ ਵਾਲਿਆਂ ਦਾ ਕੰਮ ਸਰਦਾ ਪਿਆ ਮੇਰਾ ਹੈ ਠੀਕ, ਉਹ ਵੀ ਹੁਣ ਮੇਰੇ ਤਾਂ ਛੱਤ ਨਹੀਂ ਮੇਰੇ ਕੋਲ ਪੈਂਦੀ, ਨਾ ਬਣ ਸਕਦੀ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਮਕਾਨਾਂ ਦਾ ਕੋਈ ਹੱਲ ਕੀਤਾ ਜਾਵੇ ਸਰਕਾਰ ਅੱਗੇ ਵੀ ਹੈ, ਪ੍ਰਸ਼ਾਸਨ ਅੱਗੇ ਵੀ ਹੈ, ਜੇ ਕੋਈ ਹੋਰ ਵੀ ਆਪਣਾ ਸੱਜਣ ਦਾਨੀ ਵੀਰ ਕਰ ਸਕਦਾ ਹੈ ਤਾਂ ਕਰ ਦੇਵੇ।
ਆ ਤੁਸੀਂ ਆ, ਕੋਈ ਆਪਣੀ ਖਬਰ ਦੇਖ ਕੇ ਕੋਈ ਦਾਨੀ ਵੀਰ ਆ, ਮਦਦ ਤੁਹਾਡੀ ਕਰੇ, ਨੰਬਰ ਵਗੈਰਾ ਦੱਸ ਤੁਸੀਂ ਆਪਣਾ ਜੀ।
ਚੁਰਾਨਵੇਂ ਛੇ ਸੌ ਬੱਤੀ ਤੇਈ ਅੱਠ ਸਤਾਈ,
ਹੂੰ ਜੀ, ਇੱਕ ਵਾਰ ਰਿਪੀਟ ਕਰ ਦਿਓ
ਚੁਰਾਨਵੇਂ ਛੇ ਸੌ ਬੱਤੀ ਤੇਈ ਅੱਠ ਸਤਾਈ ਵੀਰ ਮੇਰੇ।
ਜੀ। ਤਾਂ ਹਾਲਾਤ ਇਹ ਨੇ, ਤੁਸੀਂ ਦੇਖ ਸਕਦੇ ਹੋ ਆ, ਕਿਉਂਕਿ ਅ, ਗੱਲ ਆਪਾਂ ਕਰੀਏ ਸਰਕਲ ਦੀ ਤਾਂ ਸਰਕਲ ਪਹਿਲਾਂ ਚੱਲਦਾ ਸੀ, ਆ ਹੜ੍ਹਾਂ ਦੇ ਕਾਰਨ ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਕਿਉਂਕਿ ਬਾਈ ਜੀ ਮੈਂ ਕਹਿ ਰਿਹਾ ਸੀ ਵੀ ਇੱਕ ਕਿੱਲਾ ਇਹਨਾਂ ਦੀ ਜ਼ਮੀਨ ਸੀ, ਉਹ ਡੁੱਬ ਗਈ ਹੈ, ਇਧਰੋਂ ਮਕਾਨ ਫਟ ਗਏ ਨੇ। ਤਾਂ ਕੋਈ ਲੋੜ ਨਹੀਂ ਸੀ ਪਹਿਲਾਂ ਹੈਲਪ ਦੀ, ਵਧੀਆ ਚੱਲਦਾ ਸੀ, ਪਰ ਹੁਣ ਅੱਜ ਕੁਦਰਤ ਨੇ, ਹਾਲਾਤਾਂ ਨੇ ਆ, ਸਾਰੇ ਜਿਹੜਾ ਆਪਾਂ ਗੱਲ ਕਰ ਸਕਦੇ ਹਾਂ ਤਾਂ ਬਿਲਕੁਲ ਅੱਜ ਹੈਲਪ ਦੀ ਲੋੜ ਹੈ। ਜ਼ਰੂਰ ਆ ਬਾਈ ਨੇ ਨੰਬਰ ਦੱਸਤਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰੋ, ਆ ਕੇ ਹਾਲਾਤ ਦੇਖੋ ਤੇ ਇਹਨਾਂ ਦੀ ਤੁਸੀਂ ਜ਼ਰੂਰ ਆ, ਸਾਰ ਲਓ, ਹੈਲਪ ਕਰੋ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਰਾ।